ਨਵੀਂ ਫਰੈਂਡ ਆਈ ਆ ਇਸ ਵਾਰ ਇਹਨਾਂ ਦੀ ਕਲਾਸ 'ਚ, ਤੇ ਕਹਿੰਦੀ ਮੈਂ ਦੇਖ, ਕਹਿੰਦੀ ਤੇਰੇ ਪਾਪਾ ਤਾਂ ਸੋਹਣੇ ਸੋਹਣੇ।
ਨੇੜੋਂ ਕਿੱਡੇ ਵੱਡੇ ਲੱਗਦੇ ਆ।
ਕਹਿੰਦਾ ਪਤਾ ਲਿਆ ਅੱਜ ਤਿੰਨ ਪੇਸ਼ੈਂਟਾਂ ਦਾ। ਪਹਿਲੇ ਨੰਬਰ ਤੇ ਮੇਰੀ ਮਾਂ, ਦੂਜੇ ਨੰਬਰ ਤੇ ਫੁੱਫੜ ਜੀ। ਹਸਪਤਾਲ ਦੀਆਂ ਰੋਟੀਆਂ। Good morning.
Good morning.
Match ਰਹਿ ਗਿਆ, ਕੋਈ ਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਵਕਤ ਸਾਡੇ ਕੋਲ ਨਵੇਂ ਵਲੌਗ ਦੇ ਨਾਲ। ਕਿਵੇਂ ਤੁਸੀਂ ਸਾਰੇ? ਗਾਇਸ, ਟਾਈਮ ਹੋ ਗਿਆ ਸੱਤ ਤੀਹ, ਸੱਤ ਪੱਚੀ ਤੇ ਹੁਣ
ਸੈਬੂ ਦਾ ਮੈਚ ਰਹਿ ਗਿਆ, ਸੈਬੂ ਦਾ ਮੈਚ ਰਹਿ ਗਿਆ। ਜਲਦੀ ਜਲਦੀ ਤਿਆਰ ਹੋ ਜਾਓ, ਭੱਜ ਸਕੂਲ, ਅਸੀਂ ਵੀ ਜਾਣਾ ਕਿਤੇ।
ਚੱਲੇ ਸਕੂਲ। ਕਿੱਥੇ ਚੱਲੇ?
ਅਸੀਂ ਵੀ ਜਾ ਕੇ ਆਉਂਦੇ।
ਕਿੱਥੇ ਜਾ ਕੇ ਆਉਣਾ?
ਹੈਂਕੀ ਲੈ ਲਿਆ? ਬੈਲਟ ਲਾਉਣ ਵਾਲੀ ਰਹਿੰਦੀ ਆ।
ਮੈਂ ਛੁੱਟੀ ਮਾਰੂੰਗਾ ਸਕੂਲ, ਤੁਸੀਂ ਕਿੱਥੇ ਜਾਓਗੇ ਨਾ ਮੈਂ ਅੱਜ?
ਸ਼ਾਮ ਨੂੰ ਤੁਹਾਨੂੰ ਲੈ ਕੇ ਜਾਵਾਂਗੇ।
ਹਾਂ ਗਾਇਸ, ਸ਼ਾਮ ਨੂੰ ਅੱਜ ਸਾਡੇ ਕੁਝ ਹੈਗਾ ਸਪੈਸ਼ਲ, ਤਾਂ ਤੁਸੀਂ ਦੇਖਣਾ ਅਸੀਂ ਕਿੰਨਾ ਮਜ਼ਾ ਕਰਾਂਗੇ ਅੱਜ ਸ਼ਾਮ ਨੂੰ। ਅਸੀਂ ਤਾਂ ਬਾਰਾਂ ਵਜੇ ਤੱਕ ਨੇੜੇ ਆਵਾਂਗੇ, ਹੈਨਾ? ਗਾਇਸ, ਮੰਮਾ ਜੀ ਕਵਰ ਉਤਾਰ ਰਿਹਾ, ਉਤਾਰ ਵੀ ਲਿਆ। ਅ, ਮੈਂ ਮੈਂ ਕੀ ਕਰ ਰਿਹਾ ਸੀਗਾ? ਮੈਂ ਆਪ ਹੀ ਭੁੱਲ ਗਈ ਮੈਂ ਕੀ ਕਰ ਰਿਹਾ ਸੀਗਾ।
ਗੱਡੀ ਦੀ ਓਪਨਿੰਗ ਕਰਤੀ।
ਗਾਇਸ, ਗੱਡੀ ਤੇ ਜਾਵਾਂਗੇ ਅੱਜ ਆਪਾਂ।
ਠੀਕ ਹੈ।
ਗੱਡੀ ਤੇ ਗੱਡੀ ਤੇ ਜਾਣਾ ਜਾਣਾ ਕਿੱਥੇ ਆ ਤੁਸੀਂ? ਸਤਿ ਸ਼੍ਰੀ ਅਕਾਲ ਅੰਕਲ ਜੀ। ਗਾਇਸ, ਆਪਾਂ ਹੁਣ ਗੱਡੀ 'ਚ ਚੱਲੇ ਆ ਸਕੂਲੇ। ਸਕੂਲੇ ਆਉਣ ਤੋਂ ਬਾਅਦ ਰੈਡੀ ਸ਼ੈਡੀ ਹੋਵਾਂਗੇ, ਕੁਝ ਕਰਾਂਗੇ, ਖਾਵਾਂਗੇ ਪੀਵਾਂਗੇ। ਉਹ ਦਾਦੀ ਖੜੇ, ਆਂਟੀ ਖੜੇ, ਸਾਰੇ ਖੜੇ ਆ। ਸੂਰਜ ਦੇਵਤਾ ਜੀ ਤਿੱਖੇ ਹੋਏ ਪਏ ਆ। ਇੰਨੀ ਤਿੱਖੀ ਧੁੱਪ ਆ ਰਹੀ ਹੈ, ਤਿੱਖੀ ਤਿੱਖੀ ਧੁੱਪ। ਅਸੀਂ ਛੱਡ ਲੈਂਦੇ ਆ, ਫਿਰ ਸਕੂਲੇ ਜਾ ਕੇ ਤੇ ਅਸੀਂ ਮਿਲਣਾ ਹੀ ਨਹੀਂ, ਹਨਾ? ਹੁਣ ਆਪਾਂ ਜਾਣਾ ਸਕੂਲ। ਸਕੂਲ ਜਾ ਕੇ ਤੁਹਾਨੂੰ ਮਿਲਾਂਗੇ। ਆ ਸ਼ਬੂ ਪਾਪਾ। ਗਾਇਸ ਗਾਇਸ ਹੁਣ ਆਪਾਂ ਚੱਲੇ ਸਕੂਲ। ਓਕੇ, ਫਿਰ ਤੁਹਾਨੂੰ ਆ ਕੇ ਮਿਲਦੇ ਆ। ਓਕੇ।
ਲੋ ਜੀ ਗਾਇਸ, ਬੱਚੇ ਚਲੇ ਗਏ ਸਕੂਲ, ਜਨਾਬ ਜੀ ਛੱਡੇ ਉਹਨਾਂ ਨੂੰ, ਆਪਾਂ ਵੀ ਹੋ ਗਏ ਰੈਡੀ। ਅੱਜ ਸਵੇਰ ਸਵੇਰ ਚੱਲੇ ਹਾਂ ਆਪਾਂ, ਉਹ ਵੀ emergency 'ਚ, ਕਿਉਂਕਿ ਮੇਰੇ ਮੰਮਾ ਬਿਮਾਰ ਆ, ਤਾਂ ਉਹਨਾਂ ਨੂੰ ਮਿਲ ਕੇ ਆਉਂਦੇ ਆ, ਫਿਰ ਤੁਹਾਨੂੰ ਦੱਸਦੇ ਆ। ਬਣੇ ਰਹੋ ਵਲੌਗ ਦੇ ਨਾਲ। Emergency emergency ਜਲਦੀ ਜਲਦੀ ਨਿਕਲਦੇ ਆ ਜਵਾਕਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਮੁੜਨਾ, ਟਾਈਮ ਹੋ ਗਿਆ, ਅੱਠ ਵਜੇ ਨਾਲੇ ਆ, ਤੇ ਮਿਲ ਕੇ ਆਉਂਦੇ ਆ। ਉਹ ਕੱਲ੍ਹ ਦੇ ਐਡਮਿਟ ਆ, ਦੇਖਦੇ ਆ ਕਿਵੇਂ ਆ ਹੁਣ ਉਹਨਾਂ ਦੀ ਸਿਹਤ। ਅਸੀਂ ਉਹਨਾਂ ਨੂੰ ਦੱਸਿਆ ਨਹੀਂਗਾ, ਨਹੀਂ ਉਹਨਾਂ ਨੇ ਸਾਨੂੰ ਮਨਾ ਹੀ ਕਰਨਾ ਸੀ ਵੀ ਨਹੀਂ ਆਉਣਾ, ਨਹੀਂ ਆਉਣਾ, ਠੀਕ ਹੈ। ਮੈਂ ਕਿਹਾ ਇੱਕ ਵਾਰੀ ਜਾ ਕੇ ਦੇਖ ਆਉਂਦੇ ਆ, ਫਿਰ ਥੋੜ੍ਹਾ ਜਿਹਾ ਸਕੂਨ ਮਿਲ ਜੂਗਾ। ਲੋ ਗਾਇਸ, ਆਪਾਂ ਚੱਲ ਪਏ, ਟਾਈਮ ਰਹਿ ਗਿਆ ਅੱਠ ਵਜੇ ਚ ਦੋ ਮਿੰਟ ਪਏ ਆ ਹਜੇ। ਧੁੱਪ ਪੂਰੀ ਤਿੱਖੀ ਹੈ। ਮੰਮੀ ਨੂੰ ਦੱਸਤਾ, ਬਾਏ ਬਾਏ ਕਰਤੀ, ਸ਼ੀਸ਼ੇ 'ਚ ਦੇਖਦੇ।
ਰਾਈਟ, ਅੱਜ ਸ਼ਾਮ ਨੂੰ ਫੰਕਸ਼ਨ ਵੀ ਅਟੈਂਡ ਕਰਨਾ, ਕਦੋਂ ਕਦੋਂ ਕੀ ਹੋ ਜੇ ਕੁਛ ਨਹੀਂ ਪਤਾ। ਖਾਲੀ ਪਈਆਂ ਬਠਿੰਡੇ ਦੀਆਂ ਸੜਕਾਂ ਅੱਠ ਵਜੇ ਦੇ ਨੂੰ ਤੇ ਨੌ ਵਜੇ ਦੇ ਨੂੰ ਭਰ ਜਾਣਗੀਆਂ, ਕਿਉਂਕਿ ਉਦੋਂ ਨੂੰ ਸਾਰੇ ਨਿਕਲ ਜਾਂਦੇ ਆ ਨਾ ਫਿਰ ਆਫਿਸ ਆਫਿਸ ਵਾਲੇ ਸਭ ਜਾਣ ਨੂੰ, ਗੱਡੀਆਂ ਦੇ ਜਾਮ। ਫਿਰ ਤਾਂ ਇੰਨੀ ਦੂਰ ਗੱਡੀ ਖੜਦੀ ਆ ਰੈੱਡ ਲਾਈਟਾਂ ਤੋਂ। ਲੋ ਜੀ, ਖੜਨਾ ਵੀ ਨਹੀਂ ਪਿਆ, ਗ੍ਰੀਨ ਹੋ ਗਈ। ਆਪਣੇ ਪਹੁੰਚਦੇ ਹੀ ਪਹੁੰਚਦੇ। ਜਵਾਕਾਂ ਨੂੰ ਅਸੀਂ ਦੱਸਿਆ ਨੀਗਾ ਕਿ ਅਸੀਂ ਮੁਕਤਸਰ ਜਾ ਕੇ ਆਵਾਂਗੇ। ਸੈਬੂ ਕਹਿੰਦਾ ਸੀਗਾ, ਅਸੀਂ ਐਂ ਕਿਹਾ ਸੀ ਅਸੀਂ ਕਿਤੇ ਜਾ ਕੇ ਆਉਣਾ, ਤੁਸੀਂ ਜਾਓ ਸਕੂਲ, ਮੈਂ ਛੁੱਟੀ ਮਾਰੂੰਗਾ ਕਹਿੰਦਾ। ਰਾਤ ਪੁੱਛਦਾ ਸੀ ਜਦੋਂ ਛੱਡਣ ਗਏ। ਚਲ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੁੜ ਆਉਣਾ ਆਪਾਂ, ਆਉਣ ਜਾਣ ਹੀ ਕਰਨਾ ਬਸ, hospital ਹੋ ਕੇ ਇੱਕ ਵਾਰੀ ਦੇਖ ਕੇ ਫਿਰ ਆ ਜਾਣਾ।
ਗ੍ਰੀਨ ਲਾਈਟ
ਤੇ ਸਾਹਮਣੇ ਹੋ ਗਈ ਆ ਫਿਰ ਤੋਂ ਗ੍ਰੀਨ ਲਾਈਟ,
ਰੈੱਡ ਹੋ ਗਈ
ਚਾਰ ਰੈੱਡ ਹੋ ਗਈ, ਰੈੱਡ ਹੋ ਗਈ, ਰੈੱਡ ਹੋ ਗਈ। ਸਟਾਪ, ਪਹਿਲਾ ਸਟਾਪ ਲੱਗ ਗਿਆ। ਬੱਚੇ ਜਾ ਰਹੇ ਆ ਹੁਣ ਤਾਂ ਸਕੂਲਾਂ ਨੂੰ ਸਾਰੇ। ਆ ਚੱਪਲਾਂ ਪਾ ਕੇ ਚੱਲਿਆ, ਕਿਹੜੇ ਸਕੂਲ ਦਾ?
ਸਰਕਾਰੀ ਸਕੂਲ ਦਾ।
ਉਹ ਦੇਖੋ ਗਾਇਸ, ਟਰੱਕ ਦੇ ਪਿੱਛੇ ਕਿੰਨਾ ਸੋਹਣਾ ਲਿਖਿਆ, ਤੁਹਾਨੂੰ ਦਿਖਦਾ? ਕਹਿੰਦੇ ਮੁਸ਼ਕਿਲਾਂ ਜਿਉਂਦਿਆਂ ਵਾਸਤੇ ਹੀ ਬਣੀਆਂ ਨੇ, ਮਰਿਆਂ ਨੂੰ ਤਾਂ ਲੋਕ ਰਾਹ ਛੱਡ ਦਿੰਦੇ ਆ। ਰਾਈਟ, ਇਸ ਕਰਕੇ ਟੈਨਸ਼ਨ ਨਾ ਲਓ, ਜ਼ਿੰਦਗੀ ਦੇ ਵਿੱਚ ਮੁਸੀਬਤਾਂ ਤਾਂ ਆਉਂਦੀਆਂ ਹੀ ਰਹਿੰਦੀਆਂ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ। ਉਧਰ ਵਾਲਾ ਵੀ ਤੁਸੀਂ ਪੜ੍ਹ ਲਿਓ, ਉਹ ਵੀ ਘੈਂਟ ਲਿਖਿਆ। ਕਣਕਾਂ ਵੱਢੀਆਂ ਹੋਈਆਂ ਦੇਖੋ, ਸਾਰੇ ਖੇਤ ਖਾਲੀ ਖਾਲੀ ਹੋਏ ਪਏ ਹੁਣ। ਪਹਿਲਾਂ ਇਹੀ ਭਰੇ ਭਰੇ ਦਿਖਦੇ ਸੀ ਜਿੱਦੇ ਪਿੰਡ ਗਏ ਸੀ। ਦੂਰ ਤੱਕ ਸਭ ਨੇ ਵੱਢ ਲਿਆ, ਹੁਣ ਮੰਡੀਆਂ ਫੁੱਲ ਹੋਣਗੀਆਂ। ਇੱਧਰਲੀ ਸਾਈਡ ਵੀ ਆਵੇ, ਇੱਧਰ ਵੱਢੀ ਜਾਂਦੇ ਆ, ਤੂੜੀ ਬਣੀ ਆ, ਉਹ ਤੂੜੀ ਵੀ ਬਣਾ ਰਹੇ, ਤੂੜੀ ਤੂੜੀ ਢੇਰ ਲੱਗੇ ਪਏ ਆ ਤੂੜੀਆਂ ਦੇ। ਐਤਕੀ ਲੋਕਾਂ ਨੇ ਸ਼ਾਇਦ ਘੱਟ ਅੱਗਾਂ ਲਾਈਆਂ ਪਰਾਲੀ ਨੂੰ, ਹਨਾ?
ਹੂੰ।
ਨਹੀਂ ਤਾਂ ਪੋਲਿਊਸ਼ਨ, ਧੂੰਆਂ, ਉਹ ਮਿੱਟੀ ਆਂ, ਉਹ ਸੌਰੀ, ਉੱਡ ਉੱਡ ਕੇ ਆਉਂਦੀ ਹੁੰਦੀ ਹੈ ਕਾਲਸ। ਐਤਕੀ ਸਿਰਫ ਤੂੜੀ ਜੀ ਆਈ ਆ। ਸਾਡੇ ਸ਼ਹਿਰਾਂ 'ਚ ਵੀ ਉੱਡ ਉੱਡ ਕੇ ਉਹੀ ਆਈ ਆ, ਧੂੰਆਂ ਨਹੀਂ ਆਇਆ।
ਧੂੰਆਂ ਨਹੀਂ ਆਇਆ।
ਹਾਂ, ਪਿਛਲੀ ਵਾਰੀ ਬਹੁਤ ਹੁੰਦਾ ਗਾ।
ਪਿਛਲੀ ਵਾਰੀ ਕਿੰਨਾ ਸੀਗਾ?
ਇਹਨਾਂ ਨੇ ਲੋਕਾਂ ਨੇ ਐਤਕੀ ਤੂੜੀ ਬਣਾ ਲਈ, ਸਿਆਣੇ ਕੰਮ ਕੀਤੇ ਆ। ਬਾਅਦ ਚੋਂ ਆ ਕੀ ਪਤਾ ਬਾਅਦ ਚੋਂ ਜਿਹੜਾ ਕੁਛ ਰਹਿ ਗਿਆ ਉਹਨੂੰ ਲਾ ਦੇਣ ਅੱਗ। ਬਾਕੀ ਸਾਨੂੰ ਇੰਨੀ ਨੌਲੇਜ ਨਹੀਂ ਗੀ ਜੇ ਹਾਂ ਨਵਾਂ ਵਾਹਣ ਤਿਆਰ ਕਰਨ ਵਾਸਤੇ ਫਿਰ ਤਾਂ ਜਮਾਂ ਮਚਾਉਣਗੇ ਇਹਨੂੰ।
ਉਹਨੂੰ ਲਾਉਣਗੇ ਬਾਅਦ ਚੋਂ ਗੈਸੋਲੀਨ।
ਬਾਕੀ ਜੇ ਕਿਸੇ ਨੂੰ ਪਤਾ ਹੋਇਆ ਤਾਂ ਭਾਈ ਦੱਸ ਦਿਓ ਅਸੀਂ ਸਹੀ ਆ ਜਾਂ ਗਲਤ ਆ। ਉਦੋਂ ਝੋਨੇ ਤੋਂ ਬਾਅਦ ਤਾਂ ਬਹੁਤ ਲਾਉਂਦੇ ਹੁੰਦੇ ਆ, ਜਦੋਂ ਝੋਨਾ ਵੱਢਦੇ ਆ। ਉਧਰੋਂ ਸਰਦੀ ਆਉਣ ਵਾਲੀ ਹੁੰਦੀ ਆ, ਉਧਰੋਂ ਅੱਗਾਂ ਲਾ ਲਾ ਕੇ ਪੋਲਿਊਸ਼ਨ ਹੋ ਜਾਂਦਾ ਪਹਿਲਾਂ ਹੀ। ਕਣਕ ਦੀ ਨਹੀਂ ਨੌਲੇਜ, ਧਿਆਨ ਨਹੀਂ ਗਾ।
ਕਿੱਥੇ ਆ ਗਏ ਆਪਾਂ?
ਨਹਿਰਾਂ
ਨਹਿਰਾਂ ਆਉਣ ਵਾਲੀਆਂ ਗਾਇਸ, ਨਹਿਰਾਂ, ਟਰਾਲੀਆਂ ਟਰਾਲੀਆਂ ਬਹੁਤ ਮਿਲ ਰਹੀਆਂ। ਹੁਣ ਚੱਲੇ ਆ ਸਾਰੇ ਖੇਤਾਂ ਨੂੰ, ਉਹ ਵੀ ਤੂੜੀ ਵਾਲੀਆਂ, ਦੇਖੋ ਕਵਰ ਕੀਤੀਆਂ ਹੋਈਆਂ ਨਾ।
ਨਹਿਰ ਦੇ ਨਾਲ
ਉਹ ਗਾਇਸ, ਮੁਕਤਸਰ ਪਹੁੰਚ ਗਏ ਆਪਾਂ। ਪਹੁੰਚਣ ਤੋਂ ਪਹਿਲਾਂ ਹੀ ਫੋਨ ਆਇਆ ਬ੍ਰਦਰ ਦਾ, ਮੈਂ ਸਵੇਰ ਕੀਤਾ ਸੀਗਾ, ਉਦੋਂ ਸੋ ਗਿਆ ਹੋਣਾ, ਚੱਕਿਆ ਨਹੀਂਗਾ। ਮੈਂ ਕਿਹਾ ਆਈਏ ਅਸੀਂ, ਕਹਿੰਦਾ ਲੋੜ ਤਾਂ ਹੈ ਨਹੀਂ, ਬਸ ਮੈਨੂੰ ਪਤਾ ਸੀ ਤਾਂ ਹੀ ਅਸੀਂ ਦੱਸ ਕੇ ਨਹੀਂ ਆਏ, ਚੁੱਪ ਚਪੀਤੇ ਆ ਗਏ। ਅਸੀਂ ਕਹਿਣਾ ਸੀਗਾ ਕਿ ਸਰ ਗਿਆ ਬਸ, ਲੋੜ ਤਾਂ ਹੈ ਨਹੀਂ, ਠੀਕ ਹੈ ਹੁਣ ਤਾਂ। ਚੱਲ ਫਿਰ ਵੀ ਇੱਕ ਵਾਰੀ ਦੇਖ ਲੈਂਦੇ ਹਾਂ, ਥੋੜਾ ਹੌਸਲਾ ਜਿਹਾ ਹੋ ਜਾਊਗਾ, ਫਿਰ ਆਪਾਂ ਮਿਲਾਉਂਦੇ ਹਾਂ ਤੁਹਾਨੂੰ। ਪਹੁੰਚ ਗਏ ਆਪਾਂ ਸ਼੍ਰੀ ਮੁਕਤਸਰ ਸਾਹਿਬ, ਕੋਟਕਪੂਰਾ ਚੌਂਕ, ਇੱਥੇ ਹੀ ਆ ਲਾਗੇ hospital ਡਾਕਟਰ ਬਲਦੇਵ ਰਾਜ ਦਾ। ਮੁਕਤਸਰ ਵਾਲੇ ਤਾਂ ਜਾਣਦੇ ਹੋਣੇ ਆ ਡਾਕਟਰ ਬਲਦੇਵ ਰਾਜ ਨੂੰ, ਮੁਕਤਸਰ ਦਾ ਮਸ਼ਹੂਰ ਡਾਕਟਰ, ਪੁਰਾਣਾ ਡਾਕਟਰ। ਮੇਰੇ ਪਤੀ ਮੈਨੂੰ ਲੈ ਆਇਆ, ਕਹਿੰਦੇ ਚੱਲ ਚਲੀਏ।
ਲੈ ਕੇ ਨਹੀਂ ਆਉਣਾ ਸੀ।
ਲੈ ਕੇ ਆਉਣਾ ਸੀ।
ਫਿਰ ਮੂੰਹ ਸੋਚੀ ਜਾਣਾ ਸੀ ਤੁਸੀਂ,
ਹੈਂ
ਫਿਰ ਸੋਚੀ ਜਾਣਾ ਸੀ ਤੁਸੀਂ।
ਆ ਇਹ ਇੰਨੀ ਟੈਨਸ਼ਨ ਮੇਰੀ ਕਦੋਂ ਤੋਂ ਹੋ ਗਈ?
ਸ਼ਾਬਾਸ਼।
ਹਾਏ ਨਹੀਂ ਬਾਈ, ਬਹੁਤ ਟੈਨਸ਼ਨ ਲੈਂਦਾ ਮੇਰੇ ਘਰ ਵਾਲੇ, ਬਹੁਤ ਫਿਕਰ ਕਰਦਾ ਮੇਰੀ। ਕਹਿੰਦਾ ਚੱਲ ਜਲਦੀ ਜਲਦੀ ਜਾ ਕੇ ਆ ਜਾਂਦੇ ਆ। ਬਾਈ ਕਿੱਧਰ ਨੂੰ ਇੰਡੀਕੇਟਰ ਦੇਈ ਜਾਂਦਾ। ਇਹ ਆ ਗੁਰਦੁਆਰਾ ਤਰਨਤਾਰਨ ਸਾਹਿਬ, ਦਰਸ਼ਨ ਕਰ ਲਓ। ਵਾਹਿਗੁਰੂ ਬਾਬਾ ਜੀ ਮਿਹਰ ਕਰੋ, ਕਿਰਪਾ ਕਰੋ। ਦਰਖਤਾਂ 'ਚ ਲੁਕਿਆ ਪਿਆ ਸਾਰਾ ਕੁਝ ਠੀਕ ਕਰ ਦੋ ਜਲਦੀ ਜਲਦੀ। ਉਹ ਹਸਪਤਾਲ ਆ, ਉਹ ਹਸਪਤਾਲ ਇਹ ਵਾਲਾ
ਹੈਗੀ।
ਆ ਦੇਖੋ hospital ਦਾ ਵਿਊ। ਉਹ ਸਾਹਮਣੇ ਏਦਾਂ ਪੌੜੀਆਂ ਇੱਧਰ ਨੂੰ ਜਾਣਾ, ਉਹ ਸਾਹਮਣੇ ਆਈ ਸੀ ਯੂ ਦਾ ਰੂਮ। ਅਸੀਂ ਬਾਹਰ ਆ ਕੇ ਬਹਿ ਗਏ ਦੋਨੋਂ ਜਾਣੇ ਪੌੜੀਆਂ ਤੇ, ਪੌੜੀਆਂ ਤੇ ਬੈਠੇ ਹਾਂ ਅਸੀਂ ਕਿਉਂਕਿ ਅੰਦਰ ਲੱਗ ਰਹੀ ਹੈ ਸਫਾਈ ਹੋ ਰਹੀ ਹੈ, ਪੋਚਾ ਲੱਗ ਰਿਹਾ। ਉਹ ਕਹਿੰਦੇ ਬਾਹਰ ਬਹਿ ਜਾਓ, ਮਾਤਾ ਹੁਣ ਠੀਕ ਹੈ, ਫਰਕ ਆ, ਅੱਜ ਸ਼ਾਇਦ ਛੁੱਟੀ ਦੇ ਦੇਣਗੇ, ਅੱਜ ਛੁੱਟੀ ਦੇ ਦੇਣਗੇ। ਫਿਰ ਦੇਖਦੇ ਆ ਥੋੜ੍ਹੇ ਟਾਈਮ ਤੱਕ ਡਾਕਟਰ ਆਉਂਦਾ ਗਾ ਕੀ ਕਹਿੰਦਾ। ਵੈਸੇ ਠੀਕ ਹੈ, ਐਂਜੀਓਗ੍ਰਾਫੀ ਹੋ ਗਈ ਸੀ, ਸਹੀ ਆਈ ਹੈ ਸਾਰੀ, ਨਾੜਾਂ ਵਗੈਰਾ ਤਾਂ ਕੋਈ ਬਲੋਕੇਜ ਨਹੀਂ, ਬਸ ਉਹ ਹੀ ਆ। ਇੱਕ ਤਾਂ ਕਹਿੰਦੇ ਹਾਰਟ ਦਾ ਸਾਈਜ਼ ਵਧਿਆ ਹੋਇਆ ਗਾ ਤੇ ਇੱਕ ਹੋਰ ਕੀ ਆ,
ਗੱਡੀ 'ਚ ਦੱਸ ਦਿਓ, ਰੌਲਾ ਬਾਲਾ ਪਈ ਜਾਂਦਾ।
ਚਲੋ ਮੈਂ ਫਿਰ ਦੱਸੂਗਾ, ਇੱਥੇ
ਬਾਹਰ ਲੀਕ ਆ, ਬਾਹਰ ਲੀਕ।
ਆਵਾਜ਼ ਨਹੀਂ ਕਲੀਅਰ, ਗੱਡੀ 'ਚ ਮਿਲੂੰਗਾ ਤੁਹਾਨੂੰ। ਬਾਏ।
ਚਲੋ ਲਓ, ਆ ਜਾ ਰੂਪ। ਰੂਪ ਵੀ ਆ ਗਿਆ ਦੇਖੋ ਹਸਪਤਾਲ ਆਪਦੀ ਦਾਦੀ ਨੂੰ ਮਿਲਣ ਵਾਸਤੇ। ਹੱਥ ਫੜ ਮੇਰਾ। ਉਹ ਲਿਫਟ ਰਾਹੀਂ ਚਲੇ ਗਏ ਸਾਰੇ, ਮੰਮੀ ਨੂੰ ਲੈ ਕੇ ਆਈ ਸੀ ਯੂ ਚ ਕਮਰੇ 'ਚ ਭੇਜਤਾ ਉਹਨਾਂ ਨੇ। ਇਹ ਮੇਰੇ ਕੋਲੇ ਬੈਠਾ ਸੀ, ਗੱਲਾਂ ਮਾਰਦਾ ਸੀ ਛੋਟਾ ਕਾਕਾ। ਡਰ ਲੱਗਦਾ, ਡਰ ਲੱਗਦਾ। ਆਹ ਦੇਖੋ ਡਰਦਾ ਹੈ। ਖੜਾ ਜਾ, ਖੜਾ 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 ਖੜਾ, ਉੱਪਰ ਜਾਣਾ ਉੱਪਰ। ਡਰ ਗਿਆ। ਆ ਜਾ ਆ ਜਾ ਆ ਜਾ, ਉੱਪਰ ਜਾਣਾ ਉੱਪਰ ਆਪਾਂ। ਡਰ ਗਿਆ, ਆ ਡਰ ਗਿਆ ਪੌੜੀਆਂ। ਆ ਦੇਖੋ, ਆ ਦੇਖੋ ਡਰ ਗਿਆ।
ਸਤਿ ਸ਼੍ਰੀ ਅਕਾਲ।
ਆ ਦੇਖਿਓ ਬਹਿ ਜਾਊਗਾ। ਬਾ
ਭਾਈ ਥੱਲੇ ਆ ਜਾਓ। ਦਾਦੀ ਨੂੰ ਕੀ ਹੋ ਗਿਆ?
ਆ ਜਾ। ਡਰ ਡਰਦਾ ਗਾ।
ਰਾਤ ਕਹਿੰਦਾ ਰੋਂਦਾ ਸੀ, ਦਾਦੀ ਕਿੱਥੇ ਆ ਮੇਰੀ, ਦਾਦੀ ਕਿੱਥੇ ਆ, ਦਾਦੀ ਕਿੱਥੇ ਗਈ?
ਦਾਦੀ ਦੀ ਯਾਦ ਆਉਂਦੀ ਸੀ।
ਹਾਏ, ਡਾਕਟਰ ਚੜ ਗਏ।
ਹਾਈ ਹਨੇਰਾ ਹਨੇਰਾ। ਲਾਈਟ ਬੰਦ ਕਰਕੇ ਥਾਵਾਂ, ਟਾਰਚ ਜਗੀ ਜਾਂਦੀ ਮੋਬਾਈਲ ਦੀ। ਹਨੇਰੇ ਚ ਆ ਗਏ ਅਸੀਂ। ਹਨੇਰਾ, ਹਾਏ ਹਨੇਰਾ। ਡਰ ਗਿਆ, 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 ਡਰ ਗਈ ਬੁੱਗੀ, ਬੁੱਗੀ ਡਰ ਗਈ। ਆਜਾ ਆਜਾ। ਸਤਿ ਸ਼੍ਰੀ ਅਕਾਲ ਕਰ ਦਿਓ ਦਾਦੀ ਨੂੰ। ਚਲੋ ਰੂਮ ਮਿਲ ਗਿਆ ਆਪਾਂ ਨੂੰ। ਸਤਿ ਸ਼੍ਰੀ ਅਕਾਲ ਕਰ ਦਿਓ ਦਾਦੀ ਨੂੰ। ਦਾਦੀ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ। ਉਹ ਸਤਿ ਸ਼੍ਰੀ ਅਕਾਲ ਕਰਦੇ। ਸੁਬਾਹ ਰੋਟੀ ਵੀ ਨਹੀਂ ਖਾ ਕੇ ਆਏ ਸੀਗੇ ਤੇ ਹੁਣ ਰੋਟੀ ਛਕਦੇ ਹਾਂ। ਗਿਆਰਾਂ ਨੌ ਹੋ ਗਏ। ਸਾਰਾ ਮੁਕਤਸਰ ਸ਼ਹਿਰ ਦਿਖਦਾ ਇੱਥੋਂ।
ਠੰਡਾ ਪਾਣੀ ਆਉਂਦਾ
ਤੇਰੇ ਜਿੱਡਾ ਹੀ ਆ ਓਏ ਇਹ ਤਾਂ। ਹਾਂ ਓਏ, ਤੇਰੇ ਜਿੱਡਾ ਹੀ ਹੈ ਤਾਂ।
ਪਾਣੀ ਆਉਂਦਾ ਨਹੀਂ? ਆਸਤੇ ਨਹੀਂ ਆਉਂਦਾ ਨਹੀਂ ਪਾਣੀ, ਪਾਣੀ ਆਉਂਦਾ।
ਨਹੀਂ ਆਉਂਦਾ। ਆਓ ਆ ਗਿਆ।
ਹੂੰ, ਚੱਕ ਪੀ ਲਾ। ਚਲੋ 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 ਚਲੋ, ਰੋਟੀ ਖਾਓ।
ਲੰਗਰ ਛਕਦੇ ਹਾਂ। ਰੋਟੀ ਖਾ ਕੇ ਆਏ? ਖਾ ਕੇ ਆਏ? ਮੇਰੇ ਹੱਥ ਲੈ ਕੇ ਆਏ?
ਇੱਕ ਪਰੌਂਠਾ ਖਾਊਗਾ? ਯਮੀ ਹੈ, ਯਮੀ, ਜਲਦੀ ਖਾਓ। ਹਸਪਤਾਲ ਦੀਆਂ ਰੋਟੀਆਂ ਹਨਾ ਜੀ। ਦਾਦੀ ਨੂੰ ਕੀ ਹੋ ਗਿਆ?
ਅੰਬ ਦੇ ਅਚਾਰ ਨਾਲ।
ਕਿੰਨੇ ਟਾਈਮ ਬਾਅਦ ਖਾਧੀ ਹੈ, ਸਕੂਲ ਵਾਲੀ ਫੀਲਿੰਗ ਆ ਗਈ ਨਾ। ਸਬਜ਼ੀ ਵੀ ਹੈ ਚਣਿਆਂ ਦੀ ਖਾਣੀ। ਇੱਧਰ ਸਾਹਮਣੇ ਮੈਨੂੰ ਤਾਂ ਦਿਖਦਾ। ਹੁਣ ਕਰ ਮੇਰੇ ਕੰਨੀ ਮੂੰਹ ਕਰਕੇ, ਮੇਰੇ ਕੰਨੀ ਮੂੰਹ ਕਰ। ਕਰੀ ਤੈਂਗੇ ਤੈਂਗੇ।
Thank you, thank you, thank you, thank you, thank you, thank you.
ਤੇ ਟੈਂਗੇ ਕਾਹਤੋਂ ਨਹੀਂ ਆਉਂਦੇ ਓਏ?
ਇਹ ਵਾਰ
ਇੱਥੇ ਆ ਕੇ ਸਵੇਰ ਗੱਡੀ ਲਾਈ ਸੀ ਆਪਾਂ, ਤੇ ਹੁਣ ਆਪਾਂ ਇੱਥੇ ਵਿੱਚ ਬਾਹਰੋਂ ਬਾਹਰ ਆ ਬਾਹਰ ਆ ਰਹੀ ਆ। ਕਾਹਦੀ ਏਸੀਆਂ ਦੇ ਉਹ ਆਊਟਡੋਰ ਦੀ ਹੁਣ ਨਹੀਂ ਆਉਂਦੀ।
ਆਨੰਦ ਬਸ ਬਾਹਰੋਂ ਵੀਡੀਓ ਨਹੀਂ ਆਉਂਦੀ।
ਹੁਣ ਚੱਲੇ ਆ ਗਾਈਜ਼ ਆਪਾਂ, ਟਾਈਮ ਹੋ ਗਿਆ ਬਾਰਾਂ ਵੱਜ ਕੇ ਵੀਹ ਮਿੰਟ ਹੋ ਗਏ, ਵਾਪਸ ਚੱਲੇ ਆ। ਠੀਕ ਹੈ, ਮਾਤਾ ਛੁੱਟੀ ਦੇ ਦੇਣਗੇ ਸ਼ਾਇਦ ਸ਼ਾਮ ਤੱਕ।
ਪਹਿਲਾਂ ਆ ਜਾਂਦਾ ਤਾਂ ਫਿਰ ਆਪਾਂ ਛੱਡ ਦਿੰਦੇ, ਡਾਕਟਰ ਹੀ ਨਹੀਂ ਆਇਆ।
ਹੂੰ ਹਜੇ ਡਾਕਟਰ ਆਇਆ ਹੀ ਨਹੀਂਗਾ, ਕਹਿੰਦੇ ਸੀ ਗਿਆਰਾਂ ਵਜੇ ਆ ਜਾਊਗਾ। ਫਿਰ ਅਸੀਂ ਹੁਣ ਚੱਲੇ ਆ ਕਿਉਂਕਿ ਗੁੰਨੂ ਸਾਬੂ ਨੂੰ ਲੈਣਾਗਾ, ਉਦੋਂ ਤੱਕ ਪਹੁੰਚ ਜਾਂਗੇ। ਇਸ ਕਰਕੇ ਜੇ ਟਾਈਮ ਹੁੰਦਾ ਤਾਂ ਰੁਕ ਜਾਂਦੇ। ਚਲ ਇੱਕ ਵਾਰੀ ਪਤਾ ਲੈ ਲਿਆ, ਠੀਕ ਹੈ। ਹੁਣ ਛੁੱਟੀ ਮਿਲ ਜੂਗੀ ਸ਼ਾਮ ਤੱਕ, ਫਿਰ ਗੱਲ ਕਰ ਲਾਂਗੇ ਫੋਨ ਤੇ, ਫਿਰ ਮਿਲਦੇ ਆ।
ਚਲਿਏ।
ਚਲੋ ਚਲੋ ਜਨਾਬ ਜੀ ਚਲੋ। ਅਸੀਂ ਇਹ ਲੈ ਲੈ ਦੋ, ਗਰਮੀ ਬਹੁਤ ਸੀਗੀ ਨਾ। ਰੋਟੀ ਪਰਾਂਠੇ ਖਾ ਲਏ ਸੀ ਅਸੀਂ ਅਚਾਰ ਨਾਲ, ਚਨਿਆਂ ਦੀ ਸਬਜ਼ੀ ਸੀਗੀ, ਪਰ ਅੱਜ ਸਕੂਲ ਵਾਲੀ ਫੀਲਿੰਗ ਲੈ ਲਈ ਅੰਬ ਦੇ ਅਚਾਰ ਨਾਲ। ਘੈਂਟ ਲੱਗੇ ਨਾ?
ਮੈਂ ਪਹਿਲੀ ਵਾਰੀ ਖਾਧਾ ਇੰਨਾ ਚਾਰ।
ਜਦੋਂ ਕੰਪੀਟੀਸ਼ਨ ਤੇ ਜਾਂਦੇ ਹੁੰਦੇ ਉਦੋਂ ਐਂ ਖਾਂਦੇ ਹੁੰਦੇ, ਅੱਜ ਇੱਥੇ ਆ ਕੇ ਖਾ ਲਿਆ। ਇੱਕ ਉਹ ਖੜਾ ਚਾਹ ਲੈਣ ਆਇਆ, ਉਹ ਉੱਥੇ ਕੰਟੀਨ ਆ ਉਹਨਾਂ ਦੀ। ਆਪਾਂ ਚੱਲਦੇ ਆ ਹੁਣ ਘਰ ਨੂੰ, ਬਠਿੰਡੇ ਨੂੰ, ਫਿਰ ਮਿਲਦੇ ਆ ਤੁਹਾਨੂੰ। ਠੀਕ ਹੈ, ਫਿਰ ਲੋਕੀ ਕਹਿਣਗੇ ਦਿਖਾਤਾ ਹਸਪਤਾਲ ਨਾ, ਹਸਪਤਾਲ ਗਏ ਸੀ ਆਏਂ ਤਾਂ ਦਿਖਾਉਣਾ। ਆਪਣੀ ਸਾਡੀ ਲਾਈਫ ਆ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਆ, ਤੁਸੀਂ ਸਾਡੀ ਫੈਮਿਲੀ ਆ। ਜੋ ਸਾਡੀ ਲਾਈਫ ਦੇ ਵਿੱਚ ਹੁੰਦਾ ਅਸੀਂ ਤੁਹਾਨੂੰ ਸਾਰਾ ਕੁਝ ਦੱਸਦੇ ਆ ਵੀ ਚੰਗਾ ਵੀ ਤੇ ਮਾੜਾ ਵੀ। ਇਹ ਮਾੜਾ ਸੀਗਾ, ਨੈਕਸਟ ਪੁਆਇੰਟ ਚੰਗਾ ਹੋਊਗਾ ਤਾਂ ਉਹ ਵੀ ਦੱਸਾਂਗੇ। ਚਲੋ ਚੰਗਾ ਮਾੜਾ ਚੱਲਦਾ ਰਹਿੰਦਾ, ਰੱਬ ਕਿਸੇ ਤੇ ਵੀ ਇਹਦੇ ਨਾਂ ਲੈ ਕੇ ਆਵੇ, ਤੇ ਜੇ ਕੋਈ ਬਿਮਾਰ ਆ ਤਾਂ ਜਲਦੀ ਜਲਦੀ ਉਹਨੂੰ ਠੀਕ ਕਰ ਦੇ ਬਸ।
ਆ ਗਿਆ।
ਹੂੰ ਹੂੰ ਗੱਡੀ ਕਹਿੰਦੀ ਹੌਲੀ ਹੋ ਜਾਓ, ਉੱਥੋਂ ਉਤਾਰੀ ਆ। ਗੱਡੀ ਕਰਨ ਲੱਗੀ ਸੀ ਟੂ ਟੂ, ਇਹ ਪਿੱਛੇ ਕੋਈ ਲੰਘ ਰਿਹਾ, ਤੇਜ਼ ਆ ਰਿਹਾ ਨਾ ਵਹੀਕਲਸ। ਤੇ ਆਪਾਂ ਚਲੋ ਨਿਕਲ ਗਏ ਬਾਹਰ ਮੁਕਤਸਰ ਮੈਡੀਸਿਟੀ। ਉਹ ਸੀ ਅੱਗੋਂ ਪਾਈ ਕਰਦੇ, ਉਹਨੂੰ ਪਤਾ ਨਹੀਂ ਲੱਗਿਆ। ਰੂਪ ਇਹ ਅਮਾਨਤ ਵੀ ਸਕੂਲ ਗਈ ਹੋਈ ਆ, ਗੁੰਨੂ ਸਾਹਿਬੂ ਵੀ ਸਕੂਲ ਗਏ ਹੋਏ ਆ। ਤੇ ਆਪਾਂ ਚੱਲਦੇ ਆ ਵਾਪਸ, ਗੁੰਨੂ ਹੋਰਾਂ ਨੂੰ ਆਇਆਂ ਨੂੰ ਦੱਸਾਂਗੇ, ਵਲੌਗ video ਦਿਖਾਵਾਂਗੇ। ਆ ਦੇਖ ਅਸੀਂ ਇੱਕੋ ਨੂੰ ਮਿਲ ਕੇ ਆਏ, ਫਿਰ ਸੈਬੂ ਰੌਲਾ ਪਾਊਗਾ। ਚਲੋ ਭਾਈ ਚਲੋ। ਨਹਿਰਾਂ 'ਚ ਪਾਣੀ ਵੇਖੋ, ਇੱਧਰਲੀ 'ਚ ਤਾਂ ਹੈਗਾ ਥੋੜਾ ਜਿਹਾ ਹਜੇ, ਇੱਧਰਲੀ ਬਹੁਤ ਜ਼ਿਆਦਾ ਘੱਟ ਆ ਪਾਣੀ ਇਹਦੇ 'ਚ। ਦੇਖੋ ਥੱਲੇ ਹੀ ਲੱਗੀ ਪਈ ਆ, ਤੇ ਆਪਣੇ ਵੀ ਨਹੀਂ ਪਾਣੀ ਆ ਰਿਹਾ ਤਾਂ ਹੀ ਹਨਾ। ਦੱਸਿਓ ਕਿਹਦੇ ਕਿਹਦੇ ਪਾਣੀ ਦੀ ਬੰਦੀ ਚੱਲ ਰਹੀ ਆ। ਇਹ ਉਹ ਦਰਖਤ ਜਿੱਥੇ ਅਸੀਂ ਫੋਟੋਆਂ ਕਰਾਉਂਦੇ ਹੁੰਦੇ ਆ। ਅੱਜ ਅਸੀਂ ਇਕੱਲੇ ਇਕੱਲੇ ਵਾਪਸ ਚੱਲੇ, ਪਿਛਲੀਆਂ ਸੀਟਾਂ ਖਾਲੀ, ਸ਼ਾਂਤੀ ਸ਼ਾਂਤੀ 'ਚ।
ਆਪਣੀ ਨਹਿਰ ਤਾਂ ਉਹੀ ਆ ਨਾ
ਆਪਣੀ ਨਹਿਰ
ਬਠਿੰਡੇ ਵਾਲੀ ਆ।
ਇਹਨਾਂ ਨਾਲ ਕੋਈ ਸੰਬੰਧ ਨਹੀਂ। ਬਟ ਪਾਣੀ ਦੀ ਸ਼ਾਰਟੇਜ ਫਿਰ ਸਾਰੇ ਕਿਤੇ ਪੈਂਦੀ ਹੋਣੀ ਹੈ ਨਾ, ਇੱਥੇ ਵੀ ਹੈ ਨਹੀਂ, ਫਿਰ ਇੱਥੇ ਵੀ ਪਾਣੀ ਦੀ ਸ਼ਾਰਟੇਜ ਆਉਂਦੀ ਹੋਣੀ ਆ। ਸਾਡੇ ਬਠਿੰਡੇ ਵੀ ਇੱਕ ਟਾਈਮ ਹੀ ਪਾਣੀ ਆਉਂਦਾ ਗਾ, ਤੇ ਜਿਵੇਂ ਅੱਗੇ ਦੋ ਟਾਈਮ ਆਉਂਦਾ ਗਾ ਤੇ ਉਹ ਵੀ ਥੋੜਾ ਟਾਈਮ ਆਉਂਦਾ ਗਾ। ਕਿਸੇ ਕਿਸੇ ਏਰੀਏ 'ਚ ਤਾਂ ਬਠਿੰਡੇ ਆ ਹੀ ਨਹੀਂ ਰਿਹਾ ਪਾਣੀ। ਕਿੰਨੀ ਉੱਤੇ ਚੜਾਈ ਲਿਆਂਦਾ ਅੰਕਲ ਗੱਡੀ, ਬਾਪੂ ਅੰਕਲ ਬਾਪੂ ਜੀ।
ਬਾਪੂ
ਉਹ ਦੇਖੋ ਤੂੜੀਆਂ ਬਣੀ ਜਾਂਦੀ, ਵਾਣ ਖਾਲੀ ਹੋ ਗਏ।
ਗੱਡੀ 'ਚ ਵੱਜਿਆ ਤੇ
ਉਹ ਦੇਖੋ ਗਾਇਸ ਕੀ ਹੈ, ਬਾਰਾ ਸਿੰਘੋ ਤਾਂ ਨਹੀਂ, ਰੋਜ਼ ਜਾਂ ਕਹਿੰਦੇ ਆ ਜਿਹਨੂੰ ਰੋਜ਼, ਉਹ ਹੌਲੀ ਦਿਖ ਹੀ ਨਹੀਂ ਰਹੇ।
ਰੋਜ਼ ਰੋਜ਼ ਜਿਹੜੇ ਬਾੜੀ ਦੂਰ ਤੋਂ ਵੱਜ
ਹੌਲੀ ਉਹ ਫਿਰਦੇ ਖੇਤ ਚ, ਅੱਗੋਂ ਸੜਕ ਕ੍ਰਾਸ ਕਰਕੇ ਗਿਆ ਗਾਇਸ, ਬਹੁਤ ਤੇਜ਼ ਭੱਜ ਕੇ ਗਿਆ ਗਾ। ਤੇ ਆਪਣੇ ਕੋਲ ਜਦੋਂ ਡਿਜ਼ਾਇਰ ਹੁੰਦੇ ਸੀ ਨਾ, ਉਦੋਂ ਗੱਡੀ 'ਚ ਵੱਜਿਆ ਸੀ, ਸਾਰੀ ਗੱਡੀ ਭੰਨਤੀ ਸੀ ਮੂਹਰੋਂ। ਡੈਡੀ ਚਲਾ ਰਹੇ ਸੀ ਉਦੋਂ ਨਾ, ਇੰਨੇ ਜ਼ੋਰ ਦੀ।
ਇੰਨੇ ਜ਼ੋਰ ਦੀ ਵੱਜਿਆ, ਸ਼ੀਸ਼ਾ ਵੀ ਟੁੱਟ ਗਿਆ ਸੀ।
ਹਾਂ, ਬਾਹਲੇ ਖਤਰਨਾਕ, ਸੜਕ ਕ੍ਰਾਸ ਕਰਦਾ ਇਦਾਂ ਹੀ ਵੱਜਿਆ ਸੀਗਾ। ਕਿੱਡੇ ਸੋਹਣੇ ਲੱਗਦੇ ਆ।
ਲੰਘ ਗਏ ਵਿੱਚ ਯੈਲੋ ਵਾਲੇ ਬਣਾਵਾਂ, ਜ਼ੂਮ ਕਰ ਦੋ,
ਹੂੰ, ਇੱਕਦਮ ਹੀ ਆਉਂਦੇ ਆ ਯੈਲੋ ਪੱਤਿਆਂ ਵਾਲੇ। ਆ ਦੇਖੋ ਮੰਡੀਆਂ 'ਚ ਫੁੱਲ, ਮੰਡੀਆਂ ਫੁੱਲ ਹੋਈਆਂ ਪਈਆਂ,
ਇੱਥੇ ਜ਼ੂਮ ਕਰੋ ਦਰਖਤ ਤੇ ਦੇਖੂਗਾ ਹੁਣ ਸਾਹਮਣੇ ਵਾਲੇ
ਯੈਲੋ ਯੈਲੋ।
ਸੋਹਣੇ ਲੱਗਦੇ ਆ।
ਹੂੰ, ਪੱਤੇ ਝੜੀ ਜਾਂਦੇ ਆ, ਹਵਾ ਚੱਲੀ ਜਾਂਦੀ ਆ, ਪੱਤੇ ਉੱਡ ਉੱਡ ਸੜਕਾਂ ਤੇ। ਹੋਰ ਮਹੀਨੇ ਨੂੰ ਸਭ ਝੜ ਜਾਣੇ ਆ,
ਗੰਜੇ ਹੋ ਜਾਣੇ ਚੱਲ, ਫਿਰ ਕਿੱਥੋਂ ਹਵਾ ਆਉਣੀ।
ਗੰਜੇ ਹੋ ਜਾਣਗੇ ਗਾਂਜੇ। ਫਿਰ ਹਵਾ ਕਿੱਥੋਂ ਆਉਣੀ ਹੈ? ਫਿਰ ਤੱਤੀ ਲੂ ਲੱਗਿਆ ਕਰੂਗੀ, ਤੱਤੀ ਲੂ। ਜਦ ਅਸੀਂ ਮੁਕਤਸਰ ਤੋਂ ਚੱਲੇ ਸੀ ਗਾਇਸ, ਮੁਕਤਸਰ ਸੀਗਾ ਚਾਲੀ ਟੈਂਪਰੇਚਰ। ਜਿਵੇਂ ਜਿਵੇਂ ਬਠਿੰਡੇ ਵੱਲ ਨੂੰ ਜਾ ਰਹੇ ਆ, ਟੈਂਪਰੇਚਰ ਵੱਧਦਾ ਜਾ ਰਿਹਾ, ਬਤਾਲੀ ਹੋ ਗਿਆ।
ਬਿਆਲੀ ਹੋ ਗਿਆ। ਪਹਿਲਾਂ ਕਿਆਲੀ ਦੱਸਿਆ ਸੀ ਨਾ ਸਾਨੂੰ,
ਪਹਿਲਾਂ ਚਾਲੀ ਸੀਗਾ, ਫਿਰ ਉੱਥੇ ਇਕਤਾਲੀ, ਹੁਣ ਬਿਆਲੀ ਹੋ ਗਿਆ।
ਹੁਣ ਆਪਾਂ ਬਠਿੰਡੇ ਦੇ ਅੱਧ ਚ ਆ ਗਏ।
ਜਦੋਂ ਅਸੀਂ ਬਠਿੰਡੇ ਪਹੁੰਚ ਗਏ ਤਾਂ ਪੰਤਾਲੀ ਹੋ ਜਾਣਾ, ਪੰਤਾਲੀ ਹੋ ਜਾਣਾ ਟੈਂਪਰੇਚਰ ਜਦੋਂ ਨੂੰ ਅਸੀਂ ਬਠਿੰਡੇ ਪਹੁੰਚ ਗਏ। ਠੀਕ ਹੈ, ਜੇ ਕਿਸੇ ਨੇ ਇੰਨੀ ਗਰਮੀ ਸਹਿਣੀ ਆ, ਗਰਮੀ ਦੇ ਮਜ਼ੇ ਲੈਣੇ ਆ, ਤਾਂ ਬਠਿੰਡੇ ਆ ਜਾਓ ਜਲਦੀ ਜਲਦੀ, ਹਨਾ? ਲੋਕ ਪਹਾੜਾਂ 'ਚ ਜਾਂਦੇ ਆ, ਤੁਸੀਂ ਬਠਿੰਡੇ ਆਓ, ਜਲਦੀ ਆਓ, ਜਲਦੀ ਪਹੁੰਚੋ ਬਠਿੰਡੇ। ਬਠਿੰਡੇ ਪਹੁੰਚ ਗਏ ਗਾਇਸ ਆਪਾਂ। ਕਿੰਨੇ ਟਾਈਮ 'ਚ ਪਹੁੰਚ ਗਏ? ਬਾਰਾਂ ਵੀਹ ਤੇ ਚੱਲੇ ਸੀ। ਕਿੰਨਾ ਟਾਈਮ ਹੋ ਗਿਆ? ਉੱਥੇ ਬੋਲ।
ਇੱਥੇ ਹੀ
ਬਾਰਾਂ ਪੰਜਾਹ ਹੋ ਗਏ, ਪੰਜਾਹ, ਅੱਧੇ ਘੰਟੇ ਚ ਆ ਗਏ, ਅੱਧੇ ਘੰਟੇ ਚ ਬਠਿੰਡੇ ਆ ਗਏ।
ਅੱਗੇ ਚੱਲਿਆ
ਪਤਾ ਨਹੀਂ ਕੀ ਚੱਲਿਆ, ਰੋਜ਼ ਕਿੰਨਾ ਕੁਛ ਨਵਾਂ ਨਵਾਂ ਜਿਹਾ ਮਿਲਿਆ।
ਸਿਲੰਡਰ ਚੱਲਿਆ, ਸਿਲੰਡਰ ਚੱਲਿਆ ਆਪਣੇ ਘਰ ਦੇ।
ਕਰਦੇ ਨਹੀਂ ਜਾਣਾ ਉਹ ਆ ਗੈਸ ਨਹੀਂ, ਦੂਜੇ
ਗੈਸ ਹੈ ਇਹ ਸੀ ਐਨ ਜੀ ਵਾਲੀ
ਗੈਸ ਸੀ ਐਨ ਜੀ ਵਾਲੀ। ਅੱਛਾ, ਭਾਰਤ ਪੈਟਰੋਲ, ਮੈਂ ਕਿਤੇ ਆਕਸੀਜਨ ਸਿਲੰਡਰ। ਤੁਹਾਨੂੰ ਦੇਖਿਆ ਕਿਸੇ ਨੂੰ? ਸਾਈਡ ਤੋਂ ਦੇਖਦੇ ਆ। ਫੁੱਲ ਚੜ ਗਏ।
ਸਿਲੰਡਰ ਆਪਣੇ ਘਰ ਦੇ
ਚੱਲ ਸਿਲੰਡਰ ਭਜਾ ਲਾ। ਅਸੀਂ ਥਰਮਲ ਦੇਖਣੇ ਆਪਦੇ, ਉਹ ਸਾਡੇ ਬਠਿੰਡੇ ਦੇ ਥਰਮਲ
ਕਿੰਨੇ ਸੋਹਣੇ ਲੱਗਦੇ ਆ ਦੇਖਣ ਚ, ਨੇੜੋਂ ਕਿੱਡੇ ਵੱਡੇ ਲੱਗਦੇ ਆ।
ਸੋਹਣੇ ਸੋਹਣੇ, ਬਹੁਤ ਵੱਡੇ ਆ, ਰੀਅਲ ਦੇਖਣ ਚ ਬਹੁਤ ਸੋਹਣੇ ਆ। ਬਠਿੰਡੇ ਦੀ ਆਨ ਬਾਨ ਤੇ ਸ਼ਾਨ। ਸੁਬਾਹ ਵੀ ਸੜਕਾਂ ਖਾਲੀ ਮਿਲੀਆਂ ਸੀ ਸਾਨੂੰ, ਹੁਣ ਵੀ ਲੱਗਦਾ ਖਾਲੀ ਮਿਲਣਗੀਆਂ। ਹਜੇ ਸਕੂਲਾਂ ਦੀ ਛੁੱਟੀ ਦਾ ਟਾਈਮ ਵੀ ਨਹੀਂ ਹੋਇਆ ਤੇ ਦਫ਼ਤਰਾਂ ਦੀ ਲੰਚ ਟਾਈਮ ਵੀ ਨਹੀਂ ਹੋਇਆ। ਆਏ ਝੂਟੇ ਆ ਰਹੇ ਆ।
ਪੰਜਾਬ ਦੀ ਸੜਕਾਂ 'ਤੇ ਝੂਟੇ ਹੀ ਹੁੰਦੇ ਆ।
ਝੀਲਾਂ ਦਾ ਵੀ ਤੱਤਾ ਤੱਤਾ ਪਾਣੀ ਆਉਂਦਾ ਹੋਊਗਾ, ਤਾ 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 ਤਾ।
ਹੈਲੋ,
ਬੋਟਿੰਗ ਕਰਨੀ ਆ।
ਆਪਣੀ ਬੋਟਿੰਗ ਬਣ ਜੂਗੀ।
ਉਬਲਦੇ ਉਬਲਦੇ ਪਾਣੀ ਦੇ ਵਿੱਚ
ਦੇਖ ਲਓ ਟ੍ਰੈਫਿਕ।
ਇੱਥੇ ਤਾਂ ਮਿਲਣਾ ਹੀ ਸੀ। ਅੱਗੇ ਦੇਖੋ,
ਲੁਧਿਆਣਾ ਇੱਕ ਸੌ ਬਿਆਲੀ, ਚੰਡੀਗੜ੍ਹ,
ਲੁਧਿਆਣੇ ਚੱਲੀਏ।
ਪਟਿਆਲਾ ਇੱਕ ਸੌ।
ਇਹ ਗਲੀਆਂ ਚ ਆ ਗਏ ਗਾਈਜ਼ ਆਪਾਂ। ਆਉਂਦੇ ਆਉਂਦੇ ਹੱਥ ਥਰਮਲਾਂ ਤੋਂ ਰਸਤੇ 'ਚ ਗਲੀ 'ਚ ਪਾ ਲਿਆ, ਕਿਉਂਕਿ ਇੱਧਰ ਸਾਡੇ ਫੁੱਫੜ ਜੀ ਵੀ ਬਿਮਾਰ ਆ ਦੋ ਕੁ ਦਿਨਾਂ ਤੋਂ। ਚਲੋ ਹੁਣ ਜਾਂਦੇ ਜਾਂਦੇ ਉਹਨਾਂ ਦਾ ਵੀ ਪਤਾ ਲੈ ਜਾਈਏ, ਹਜੇ ਟਾਈਮ ਪਿਆ ਹੈਗਾ ਜਵਾਕਾਂ ਦਾ, ਦਸ ਮਿੰਟ ਲਾ ਜਾਈਏ। ਫਿਰ ਦੇਖ ਕੇ ਜੇ ਬੰਦੇ ਨੂੰ ਐਂ ਲੱਗਦਾ। ਹੁਣ ਤਾਂ ਫੋਨ ਤੇ ਗੱਲ ਹੋਈ ਸੀ ਸੁਬਾਹ, ਡਾਕਟਰ ਦੇ ਚੱਲੇ ਸੀ ਮੈਡੀਸਨ ਲੈਣ, ਤੇ ਹੁਣ ਜਾ ਕੇ ਦੇਖਦੇ ਆ ਕਿੱਦਾਂ, ਫਿਰ ਤੁਹਾਨੂੰ ਦੱਸਾਂਗੇ। ਗਰਮੀ ਨਾਲ ਕੁਛ ਬਿਮਾਰ ਹੋ ਜਾਂਦੇ ਆ, ਕੁਛ ਏਜ ਨਾਲ ਹੋਈ ਜਾਂਦੇ ਆ, ਬਿਮਾਰ ਬਿਮਾਰੀ ਚੱਲੀ ਜਾਂਦੇ ਸਾਰੇ ਪਾਸੇ। ਬੱਚੇ ਬੁੱਚੇ ਗਰਮੀਆਂ ਨਾਲ ਬਿਮਾਰ ਹੋਈ ਜਾਂਦੇ ਆ। ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਵੱਡਿਆਂ ਤੋਂ ਵੀ ਨਹੀਂ ਇੰਨੀ ਗਰਮੀ ਬਰਦਾਸ਼ਤ ਹੁੰਦੀ ਜਿੰਨੀ ਪੈ ਰਹੀ ਹੈ ਨਾ।
ਹਾਂ,
ਹਮ,
ਗਰਮੀ ਜ਼ਿਆਦਾ।
ਬਹੁਤ ਜ਼ਿਆਦਾ। ਛੁੱਟੀਆਂ ਹੋ ਜਾਣਗੀਆਂ, ਫਿਰ ਕੀ ਬਣੂਗਾ? ਜਗ੍ਹਾ ਹੈ ਨਹੀਂ ਗੱਡੀ ਲਾਉਣ ਨੂੰ।
ਇੱਥੇ ਰੇਤਾ ਪਾਇਆ
ਹੂੰ, ਸਾਈਡ ਤੇ ਰੇਤਾ ਕੰਮ ਚੱਲਦਾ ਹੋਣਾ।
ਗੱਡੀ ਲੰਘ ਜੂ। ਦੇਖੋ ਉੱਧਰ ਦਾ
ਚਲੋ ਮਿਲ ਲੈ ਭਾਈ, ਹੁਣ ਚੱਲੇ ਆਪਾਂ। ਕਿੱਧਰ ਗਿਆ ਹੁੰਦਾ ਬਾਬੂ? ਟਾਈਮ ਕਿੰਨਾ ਹੋ ਗਿਆ? ਇੱਕ ਪੈਂਤੀ ਹੋ ਗਏ।
ਮੋਬਾਈਲ ਤੇ ਦੇਖੋ,
ਤੁਹਾਡੇ ਮੇਰੇ ਮੋਬਾਈਲ ਦਾ ਟਾਈਮਿੰਗ ਪਿੱਛੇ ਆ, ਮੇਰੇ ਮੋਬਾਈਲ ਤੇ ਤਾਂ ਇੱਕ ਪੈਂ ਕਿੰਨੇ ਹੋ ਗਏ?
ਮਿਕਸ ਹੋ ਗਏ, ਛੱਤੀ ਹੋ ਗਏ।
ਇੱਕ ਛੱਤੀ ਹੋ ਗਏ। ਘਰੇ ਜਾਣਾ ਪਹਿਲਾਂ, ਗੱਡੀ ਲਾਉਣੀ, ਐਕਟਿਵਾ ਚੱਕਣੀ, ਫਿਰ ਸਭ ਨਾ ਇੰਨਾ ਤੁਰ ਕੇ ਹੋ ਨਾ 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 ਨਾ।
ਆਈ ਚੱਲੀਏ ਫੋਟੋ ਖਿੱਚ
ਚਲੋ ਉੱਥੇ ਗੱਡੀ ਦਾ ਸਭ ਤੋਂ ਵੱਡੀ ਦਿੱਕਤ ਆ, ਵੈਨਾਂ ਆਟੋ ਨਿਕਲਦੇ ਆ, ਫਿਰ ਐਵੇਂ ਰਿਸਕ ਕਿਉਂ ਲੈਣਾ? ਛੋਟੀ ਗੱਡੀ ਹੋਵੇ ਫਿਰ ਵੀ ਬੰਦਾ ਨਿਕਲ ਜਾਂਦਾ ਜਲਦੀ, ਇਹ ਤਾਂ ਫਸ ਜਾਂਦੀ ਆ ਉੱਥੇ, ਜਾਮ ਲੱਗ ਜਾਂਦਾ। ਐਕਟਿਵਾ ਤੇ ਹੀ ਲੈ ਆਓ, ਐਕਟਿਵਾ ਤੇ।
ਇਹਦੇ ਤੇ।
ਲੈ ਗਾਇਜ਼, ਇੱਕ ਉਨਤਾਲੀ ਹੋ ਗਏ। ਕਿੰਨੇ ਤੋਂ ਚੱਲੇ ਸੀ? ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ। ਛੇ ਮਿੰਟਾਂ, ਸੱਤ ਮਿੰਟਾਂ ਦੇ ਵਿੱਚ ਆਪਾਂ ਆਪਣੇ ਘਰ ਕੋਲੇ ਪਹੁੰਚ ਗਏ ਨਾ, ਭੂਆ ਦੇ ਘਰ ਤੋਂ। ਤਿੰਨ ਜਣਿਆਂ ਦਾ ਪਤਾ ਲਿਆ ਅੱਜ, ਤਿੰਨ ਪੇਸ਼ੈਂਟਾਂ ਦਾ। ਪਹਿਲੇ ਨੰਬਰ ਤੇ ਮੇਰੀ ਮਾਂ, ਦੂਜੇ ਨੰਬਰ ਤੇ ਫੁੱਫੜ ਜੀ, ਤੀਜੇ ਨੰਬਰ ਤੇ ਵੀਰੇ ਦਾ ਵੀ ਪਤਾ ਲੈਣਾ ਸੀ, ਉਹ ਵੀ ਜਿੱਦਣ ਹਨੇਰੀ ਆਈ ਹੋਏ ਤਾਂ ਸਲਿੱਪ ਕਰ ਗਏ ਸੀਗੇ ਐਕਟਿਵਾ ਤੇ, ਹਾਂ ਉਹਨਾਂ ਦਾ ਵੀ ਪਤਾ ਲਿਆ ਗਿਆ।
ਐਕਸੀਡੈਂਟ ਹੋ ਗਿਆ, ਵੀਰਾ ਉੱਡ ਗਿਆ ਸੀ ਨਾਲ।
ਚਲੋ ਰੱਬ ਸਾਰਿਆਂ ਨੂੰ ਜਲਦੀ ਜਲਦੀ ਠੀਕ ਕਰੇ। ਰਿੰਕੀ ਮੈਡਮ ਹਜੇ ਸਾਡੇ ਸਫਾਈਆਂ ਕਰ ਰਹੀ ਆ, ਅਸੀਂ ਤੁਰ ਫਿਰ ਕੇ ਆ ਗਏ। ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਰਿੰਕੀ ਜੀ ਕਿਵੇਂ ਲਾਉਂਗੇ? ਬੈਕ ਕਰਕੇ ਲਾ ਦਿਓ ਛਾਵੇਂ। ਸ਼ਾਮ ਨੂੰ ਫਿਰ ਜਾਣਾ ਗੱਡੀ ਲੈ ਕੇ, ਗੱਡੀ ਲੈ ਕੇ।
ਹੁਣ ਬੱਚਾ ਲੈਣ ਜਾਣਾ।
ਅਸੀਂ ਜਲਦੀ ਜਲਦੀ ਤਾਂ ਆ ਗਏ। ਗੁੰਨੂ ਸੈਬੂ ਦਾ ਟਾਈਮ ਹੋ ਗਿਆ, ਇੱਕ ਚਾਲੀ ਹੋ ਗਏ, ਇੱਕ ਪੰਜਾਹ ਤੇ ਸੈਬੂ ਨੂੰ ਹੋ ਜਾਂਦੀ ਹੈ ਛੁੱਟੀ।
ਜੇ ਧੁੱਪੇ ਘੁੰਮਣਾ।
ਤੇ ਹੁਣ ਸਕੂਟਰੀ ਲੈ ਕੇ ਸੈਬੂ ਨੂੰ ਲੈ ਕੇ ਜਾਣਾ, ਫਿਰ ਉਹ ਤੋਂ ਬਾਅਦ ਫਿਰ ਅਸੀਂ ਬਾਜ਼ਾਰ ਜਾਣਾ, ਕਿਉਂਕਿ ਸ਼ਾਮ ਨੂੰ ਜਾਣਾ ਆਪਾਂ ਫੰਕਸ਼ਨ ਤੇ। ਅੱਜ ਤਾਂ ਬਸ ਸਾਰਾ ਦਿਨ ਇਦਾਂ ਹੀ ਨਿਕਲ ਜਾਣਾ।
ਚਾਰ ਪੰਜ ਕਿਲੋਮੀਟਰ ਭੂਆ ਦਾ ਘਰ।
ਘਰੇ ਆ ਗਏ ਗਾਈਜ਼ ਆਪਾਂ, ਪੰਜ ਮਿੰਟ ਰਹਿ ਗਏ। ਆਉਂਦੇ ਨੂੰ ਆਪਣਾ ਕੋਰੀਅਰ ਆਇਆ ਪਿਆ ਸੀਗਾ, ਗਿਫਟ, ਗਿਫਟ ਨਹੀਂ ਕੋਰੀਅਰ ਮੰਗਾਇਆ ਸੀ, ਪਾਰਸਲ ਆਪਾਂ ਆਪ ਹੀ ਗੁੰਨੂ ਵਾਸਤੇ। ਦਿਖਾਇਆ ਦਿਖਾਇਆ ਦਿਖਾਇਆ। ਚੰਗੀ ਤਰ੍ਹਾਂ ਖੋਲੋ, ਜੇ ਵਾਪਸ ਕਰਨਾ ਪੈ ਗਿਆ ਸਾਈਜ਼ ਸੂਜ਼। ਖੋਲ ਕੇ ਦਿਖਾਓ ਇਹ ਵਾਲਾ ਗਾਈਸ, ਫਿਰ ਦਿਖਾਵਾਂਗੇ ਤੁਹਾਨੂੰ ਜਦ ਯੂਜ਼ ਕੀਤਾ। ਗੁੰਨੂ ਵਾਸਤੇ ਮੰਗਾਇਆ ਸੀ। ਪੈਰ ਪੂੰਝਿਆ ਮੈਟ ਤੇ, ਗਿੱਲਾ ਗਾ ਪੋਚਾ। ਬੈਗ ਤੇਰਾ
ਇਹਦੇ ਕੋਲ ਸਰਪ੍ਰਾਈਜ਼ ਆ ਕੁਛ। ਆ ਦੇਖ।
ਕੀ ਹੈ?
ਜੈਸਮੀਨ ਲੈ ਕੇ ਆਈ ਸੀ, ਉਹਦੇ ਪਾਪਾ ਥਾਈਲੈਂਡ ਗਏ ਸੀ।
ਅੱਛਾ,
ਆ ਮਿਲ ਗਿਆ ਸਰਪ੍ਰਾਈਜ਼।
ਚਾਕਲੇਟ।
ਯੈਸ।
ਆ ਸਰਪ੍ਰਾਈਜ਼ ਹੈ, ਮੈਂ ਫ੍ਰਿਜ ਚ ਰੱਖਦਾ। ਸਰਪ੍ਰਾਈਜ਼ ਹੈ।
ਹੂੰ
ਹਾਂ, ਨਹੀਂ, ਥਾਈਲੈਂਡ ਗਏ।
ਘੁੰਮਣ ਗਏ ਸੀਗੇ। ਤੈਨੂੰ ਨਹੀਂ ਮਿਲਿਆ ਕੁਛ?
ਕਿਵੇਂ?
ਤੈਨੂੰ ਨਹੀਂ ਮਿਲਿਆ ਕੁਛ? ਸੈਬੂ ਨੂੰ ਪੁੱਛਦਾ।
ਕਿਹਨੂੰ?
ਇੱਕ ਗੱਲ ਉਹਦੇ ਚ ਪਈ ਸੀਗੀ ਸੈਬੂ, ਐਕਟਿਵਾ ਦੇ ਵਿੱਚ ਹੱਥ ਮਾਰ ਕੇ ਆ ਮੂਰੇ ਭੱਜ
ਹਾਂ, ਪਾਈ ਸੀਗੀ, ਮੈਂ ਛੱਡਤੀ, ਪਿਘਲੀ ਪਈ ਸੀਗੀ ਸਾਰੀ, ਪੂਰੀ ਮੈਲਟ।
ਤੇ ਚੱਕ ਕੇ ਫਰਿੱਜ 'ਚ ਰੱਖ ਦਿੱਤਾ।
ਕੀ ਸਾਰੀ?
ਤੂੰ ਉਹਦੇ ਲੈ ਕੇ ਨਹੀਂ ਆਈ ਸੀ ਇੱਕ ਦਿਨ ਦੋ ਚੱਕ, ਜਿੱਦੇ ਤੂੰ ਸਟੇਸ਼ਨਰੀ ਤੇ ਗਈ ਸੀਗੀ?
ਹਾਂ,
ਇੱਕ ਤੂੰ ਇਹਨੂੰ ਦੇ ਦੀ ਸੀ, ਇੱਕ ਐਕਟਿਵਾ 'ਚ ਹੀ ਪਈ ਸੀ।
ਮੈਂ ਛੱਡਤੀ ਸੀਗੀ, ਪੂਰੀ ਪਿਘਲ ਗਈ ਸੀਗੀ।
ਪਿਘਲ ਗਈ ਸਾਰੀ, ਨਿਬੜ ਗਈ।
ਚਲੋ ਲਾਓ ਕੱਪੜੇ ਲਾਓ, ਗਰਮੀ ਬਹੁਤ ਆ, ਗਰਮੀ।
ਜਾ ਕੇ ਕਿੱਥੇ ਆਈ ਸੀ ਅੱਜ? ਮੈਨੂੰ ਕਿਆ ਮੈਨੂੰ ਪਤਾ ਕੀ ਦੱਸ,
ਮੁਕਤਸਰ ਗਏ ਸੀ ਅਸੀਂ।
ਸਾਡੇ ਮਗਰ ਮਾਰੇ ਕਿੱਥੇ ਜਾਏ?
ਨਾਨੀ ਦਾ ਹਾਲ ਚਾਲ ਪੁੱਛਣ। ਅਸੀਂ ਵੀ ਜਾਣਾ ਸੀ।
ਤੁਸੀਂ ਕਰਨਾ ਸੀ?
ਮੈਂ ਨਹੀਂ ਜਾਣਾ।
ਲੈ ਮੈਂ ਨਹੀਂ ਜਾਣਾ। ਕਿੱਥੇ ਨਹੀਂ ਜਾਣਾ?
ਨਾਨੀ ਦਾ ਦਾਖਲ ਹੈ, ਹਸਪਤਾਲ ਗਏ ਸੀ। ਨਾਨੀ ਦਾ ਬਿਮਾਰ ਘਰੇ ਥੋੜਾ ਗਏ, ਹਸਪਤਾਲ ਤੋਂ ਮੁੜ ਆਏ।
ਅਸੀਂ ਕਿਹੜਾ ਘਰੇ ਗਏ ਸੀਗੇ, hospital ਗਏ ਸੀ।
ਜਾਣਾ ਹੈ ਮੈਨੂੰ, ਹੁਣੇ ਚੱਲੋ,
ਅੱਛਾ,
ਚੱਲਾਂਗੇ ਫਿਰ ਛੁੱਟੀ ਵਾਲੇ ਦਿਨ।
ਹੁਣੇ ਚੱਲੋ, ਪਾਰਟੀ ਤੇ ਨਹੀਂ ਹੁਣੇ ਜਾਣਾ।
ਹੁਣ ਪਾਰਟੀ ਤੇ ਨਹੀਂ ਜਾਣਾ?
ਕੱਲ ਸਕੂਲ ਵਾਲੇ ਕਹਿ ਰਹੇ ਕਿ ਕੱਲ ਛੁੱਟੀ ਨਹੀਂ ਹੈਗੀ।
ਹੋਰ
ਤੁਹਾਡੇ ਕਿੱਥੇ
ਤੁਹਾਡੇ ਸਕੂਲ ਵਾਲੇ ਪੁੱਠੇ ਹੀ ਆ, ਮੈਨੂੰ ਨਹੀਂ ਲੱਗਦਾ ਕਰਨਗੇ।
ਪਤਾ ਨਹੀਂ ਉਹਨਾਂ ਨੂੰ ਕੀ ਹੈ, ਕਹਿੰਦੇ ਨਹੀਂ ਹੈਗੀ ਤੁਹਾਡੇ teacher ਕਹਿ ਰਹੇ।
ਸੈਬੂ ਤੈਨੂੰ ਕੀ ਕਹਿੰਦੇ?
ਹੋਊਗੀ? ਸ਼ਾਮ ਨੂੰ ਮੈਸੇਜ ਆ ਜਾਊਗਾ।
ਹਾਂ, ਟੌਫੀ ਗੁੰਨੂ ਦੇ ਕੇ ਗਏ ਸੀ ਕਿ ਰਿਸੈਸ ਚ।
ਆ ਕੀ ਹੈ ਜੇਬ ਚ? ਤੂੰ ਇਹਦੀ ਕਲਾਸ 'ਚ ਰੋਜ਼ ਚਲੀ ਜਾਨੀ ਆ?
ਗੇੜਾ ਕੱਢਣ ਆਈ ਸੀ।
ਲੈ ਦੇਖ ਲਓ, ਜਦੋਂ ਲੀਵ ਦੇਣ ਨੂੰ ਕਿਹਾ ਉਦੋਂ ਤਾਂ ਕਹਿੰਦੀ ਇੰਨੀ ਦੂਰ ਗੇੜਾ ਕੱਢ ਕੇ ਥੱਕ ਜੂੰਗੀ।
ਅਰੇ ਅਰੇ ਸੈਸ ਚ ਗੇੜਾ ਕੱਢਣ ਜਾਣਾ, ਜੀ ਨਹੀਂ ਲੱਗਦਾ ਕਲਾਸ 'ਚ।
ਸੈਬੂ ਨੂੰ ਮਿਲਣ ਜਾਨੀ ਆ?
ਹੋਰ ਮੈਡਮ ਨੂੰ ਕਹਿ ਰਹੀ ਨੇ, ਮੈਮ ਮੇਰੇ ਭਾਈ
ਸੈਬੂ ਦੇਖ ਲੈ, ਤੇ ਤੇਰੀ ਭੈਣ ਦਾ ਤੇਰੇ ਬਿਨਾਂ ਜੀ ਨਹੀਂ ਲੱਗਦਾ।
ਦੇਖੋ, ਮੈਂ ਮੈਡਮ ਨੂੰ ਕਿਹਾ, ਮੈਂ ਕਿਹਾ ਮੈਮ ਮੇਰੇ ਬ੍ਰਦਰ का ना काम नहीं कंप्लीट, वो पूछने जाना है। ਮੈਡਮ ਆ ਹੋ ਗਿਆ ਤੇਰੀ।
ਹਾਏ, ਕਿਹੜੀ ਮੈਮ ਹੁੰਦੀ ਰਿਸੈਸ ਟਾਈਮ ਕਲਾਸ 'ਚ?
ਦੀਕਸ਼ਾ ਮੈਮ ਵਾਲੇ ਵਧੀਆ ਮੈਡਮ ਹੈ, ਕੁਛ ਨਹੀਂ ਕਰ।
ਝੂਠ ਮਾਰਦੀ ਇਹਨੇ, ਐਂ ਕਿਹਾ ਸੀ ਟੱਟੀਆਂ ਲੱਗੀਆਂ ਉਹਨੂੰ।
ਹਾਏ,
ਹਾਏ ਗੁੱਡ।
ਮੈਂ ਇਹਨੇ ਕਿਹਾ ਸੀਗਾ ਮੈਂ ਮੈਡਮ ਆਦੇ ਬ੍ਰਦਰ का पता लेने जाना, उसको गर्मी लग गई, ਲੂਜ਼ ਮੋਸ਼ਨ ਲੱਗ ਗਈ।
ਸੌ ਲੱਗੇ ਦੀ ਪਾਪਾ ਨੇ ਨਹੀਂ ਉਹੀ ਕਿਹਾ। ਨਹੀਂ, ਮੈਂ ਸੱਚੀ ਨਹੀਂ ਕਿਹਾ। ਪਾਪਾ ਉਹਨਾਂ ਨੇ ਕਹਿੰਦੇ ਸੀ, ਪਾਪਾ ਕਹਿੰਦੇ ਕਿ ਤੂੰ ਮੈਡਮ ਨੂੰ ਪਤਾ ਕੀ ਕਹਿੰਦੀ ਕਿ ਕਿ ਨਾ ਮੇਰੇ ਬ੍ਰਦਰ ਕੋ ਨਾ ਲੂਜ਼ ਮੋਸ਼ਨਸ ਲੱਗੇ ਤਾਂ ਫਿਰ ਤੇਰੀ ਮੈਡਮ ਭੇਜ ਦੂਗੀ।
ਚੱਲ ਅਗਲੀ ਵਾਰੀ ਕਹਿ ਕੇ ਜਾ ਵੜੀ। ਰੋਜ਼ ਫਿਰ ਕੋਈ ਨਵਾਂ ਬਹਾਨਾ ਤਾਂ ਚਾਹੀਦਾ ਸੈਬੂ ਨੂੰ ਮਿਲਣਾ।
ਹੋਰ ਗੇੜਾ ਕੱਢਣ ਜਾਣਾ ਫਿਰ ਅਸੀਂ ਸਾਰੇ।
ਆ ਕਿਉਂ ਕਹਿਣਾ? ਮੈਂ ਨਹੀਂ ਲੈਣਾ। ਇਹਨੂੰ ਕਹਿ ਦੋ ਆ ਕੇ ਆਦੀ ਮੇਰੇ ਬ੍ਰਦਰ ਕਾ ਨਾ ਆਪਕੋ।
ਸਾਰੇ ਸਾਰੇ ਮਗਰ ਆ ਗਏ, मुझे टॉफी दे दो दीदी, अ, मुझे टॉफी दे दो। ਮੈਂ ਕਿਹਾ ਮੈਂ ਤਾਂ ਬਸ ਇੱਕ ਹੀ ਹੈ।
ਦੀਦੀ ਵੇਖ, ਘਰੇ ਤਾਂ ਲੜਦੀ ਰਹਿੰਦੀ ਆ, ਸਕੂਲੇ ਭਰਾ ਨੂੰ ਟੌਫੀ ਦੇਣ ਗਈ।
ਤੇ ਇੱਕ ਜਾਣਾ ਕਹਿੰਦਾ ਕਿ तुम कौन हो? मैं क्या मैं इसकी बहन हूँ। कहता अच्छा बहन हो तुम।
ਦੇਖ ਲੈ, ਭੈਣ ਹਵਾ ਲੈ ਗਈ।
ਨਾ ਗਾਈ ਮੈਂ
thank you, ਮੇਰੇ ਪਤੀ ਮੈਨੂੰ ਲਿਆ ਕੇ ਪਾਣੀ ਪਿਆਉਂਦਾ ਹਮੇਸ਼ਾ।
ਦੇਖੋ, ਘਰ ਵਾਲਾ ਦਿੰਦਾ,
ਤੁਹਾਨੂੰ ਕਿਹਾ ਨਹੀਂ ਸੀਗਾ,
ਮੈਂ ਘਰ ਵਾਲੇ ਨੂੰ ਨਹੀਂ ਦਿੰਦੀ, ਮੇਰੇ ਘਰ ਵਾਲੇ।
ਘਰ ਵਾਲਾ ਬਾਹਰੋਂ ਆ।
ਉਹਨਾਂ ਪਿੱਛੇ ਵੇਲਾ
ਸੁਣੋ, ਕਿਹਾ ਨਹੀਂ ਸੀਗਾ ਕਿ
ਬਸ।
ਪਿੱਛੇ ਵੇਲੇ ਕਹਿੰਦਾ ਗੁ- ਮੈਨੂੰ ਟੌਫੀ ਦੇ ਚੁੱਪਚਾਪ।
ਉਹ ਤੁਸੀਂ ਹਵਾ ਲੈ ਕੇ ਸੀਗੇ, ਯੰਗ ਲੱਗਦਾ।
ਕਿਆ?
ਮੰਮਾ ਮੰਮਾ ਉਹ ਗੱਲ ਹੀ ਪਈ ਸੀਗੀ ਚਲੋ ਕਿ ਅਹ, ਹਵਾ ਕਰ ਰਹੇ ਹੁੰਦੇ ਅਹ, ਕਿ ਪਾਪਾ ਯੰਗ ਲੱਗਦੇ ਆ, ਮੇਰੇ ਭਰਾ ਲੱਗਦੇ ਆ।
ਇਹਨੂੰ ਕਹਿੰਦਾ ਸੀ
ਮੈਂ ਹਵਾ ਲੈ ਗਈ ਸੀ ਪਾਪਾ, ਮੈਂ ਉਹਦੀ ਤੋਂ
ਇਹ ਗੁੰਨੂ ਦੇ ਪਾਪਾ ਹਵਾ ਲੈ ਗਏ ਸੀਗੇ। ਉਹਨਾਂ ਦੇ ਵਲੌਗ ਗੁੰਨੂ ਦੀ ਫਰੈਂਡ ਨੇ ਦੇਖਿਆ, ਕੋਈ ਨਵੀਂ ਫਰੈਂਡ ਆਈ ਹੈ ਇਸ ਵਾਰ ਇਹਨਾਂ ਦੀ ਕਲਾਸ 'ਚ, ਤੇ ਕਹਿੰਦੀ ਮੈਂ ਦੇਖ, ਕਹਿੰਦੀ ਤੇਰੇ ਪਾਪਾ ਤਾਂ ਕਹਿੰਦੀ ਤੇਰੇ ਭਰਾ ਲੱਗਦੇ ਸੀਗੇ, ਕਹਿੰਦੀ ਤੇਰੇ ਪਾਪਾ ਤਾਂ ਯੰਗ ਪਏ ਆ।
ਪੂਰੇ ਯੰਗ।
ਤੇ ਪਾਪਾ ਸਾਡਾ ਇੱਧਰ
ਮੈਂ ਫਿਰ ਅੱਜ ਕਲਾਸ 'ਚ ਜਾ ਕੇ ਦੱਸਿਆ, ਮੈਂ ਕਿਹਾ ਮੇਰੇ ਪਾਪਾ ਹਵਾ ਲੈ ਗਏ ਸਾਰੇ ਹੱਥ ਪੇ।
ਹਵਾ ਲੈ ਗਿਆ। ਸੈਬੂ, ਤੇਰੇ ਪਾਪਾ ਕੀ ਹੈ?
Young
young
woman Woman young.
young. ਕੀ ਹੋ ਗਿਆ ਸੀ?
ਗਾਇਸ, ਪਾਪਾ ਨੇ ਡੱਬਾ ਡਸਟਬਿਨ 'ਚ ਸੁੱਟਤਾ,
ਉਤਾਰ ਕੇ ਉਤਾਰ ਦੋ।
ਹੈਂ?
ਮੈਂ ਚੱਕ ਕੇ ਲੈ ਕੇ ਆਈ।
ਮੈਂ ਕਿਹਾ ਗੁੰਨੂ ਦੇ ਪਾ ਕੇ ਦੇਖੇ, ਲਿਆਓ। ਕਹਿੰਦੇ ਕਿੱਥੇ ਰੱਖਿਆ ਸੀ? ਮੈਂ ਕਿਹਾ ਤੁਸੀਂ ਰੱਖਿਆ ਲੈ।
ਆ ਕੱਟਿਆ ਨਾ,
ਤੁਸੀਂ ਮੈਨੂੰ ਦਿੱਤਾ ਸੀ ਨਾ।
ਹਾਂ, ਮੈਂ ਤੁਹਾਨੂੰ ਦੂਜਾ ਡੱਬ- ਸਿੱਟਣ ਨੂੰ ਕਿਹਾ ਸੀਗਾ।
ਦੋਨੋਂ ਹੀ ਸਿੱਟੇ ਪਏ ਸੀਗੇ।
ਕੱਪੜੇ ਚੇਂਜ ਵੀ ਕਰ ਲਿਆ ਸੀ ਸਕਿੰਟਾਂ 'ਚ। ਲਿਆ ਲਾਈਏ।
ਗਾਇਸ, ਅਸੀਂ ਪੰਜ ਮਿੰਟ ਹੀ ਲਾਉਣੇ ਆ।
ਇਹ ਮੰਗਾਏ ਅਸੀਂ ਗੁੰਨੂ। ਗੁੰਨੂ, ਪੈਰ ਦਿਖਾ ਆਪਦੇ। ਉਹ ਦੇਖ, ਆਪਦੇ ਲਾਉਣ ਬਹਿ ਗਿਆ ਗੁੰਨੂ ਦੇ ਪੈ- ਜ਼ਹਿਰ।
ਓਏ ਆਏ ਨਹੀਂ ਲੱਗਣਾ।
ਜਿਹੜੀ ਗੁੰਨੂ ਦੀ ਆਹ ਵਾਲੀ ਥਰਡ ਫਿੰਗਰ ਆ ਨਾ, ਪਹਿਲਾਂ ਵੀ ਦੇਖੀ ਨਹੀਂ, ਇਹ ਵਿੰਗੀ ਆ। ਜਦੋਂ ਗੁੰਨੂ ਫਿਰ ਭੰਗੜਾ ਪਾਉਂਦੀ ਆ ਨਾ, ਇਹ ਥੱਲੇ ਆ ਜਾਂਦੀ ਆ।
ਆ ਆ ਆ ਆ ਨਾ ਨਾ।
ਆਏ ਕਿਤੇ ਸਿੱਧੀ, ਕਿਤੇ ਕਿਤੇ ਦੁਖਦੀ ਆ। ਹਾਏ, ਫਿਰ ਇਹਦਾ ਆਪਰੇਸ਼ਨ ਕਰਾਉਣਾ ਪਊਗਾ। ਇਸ ਕਰਕੇ ਸਕੀਮ ਲਾ ਕੇ ਦੇਖਦੇ ਆ।
ਭਾਈ ਅੱਜ ਇੱਥੇ ਤੇ ਲੱਗੋ ਸੀ।
ਲੈ ਆਏ ਥੋੜੀ ਲੱਗੂਗਾ ਉਰੇ ਦੇ।
ਆ ਕਦੋਂ ਦਾ
ਤੇ ਕੰਬਲ ਲੈ ਕੇ ਬੈਠੇ ਹੋ
ਆਇਆ ਗਿਆ ਜੀ?
ਹੈ?
ਬੰਦ ਲਾਵਾਂਗੇ।
ਦੋਨੋਂ ਵਾਲਾ ਕੈਸ਼।
ਖਾਈ ਜਾਂਦੇ ਆ, ਫਿਰ ਬਾਅਦ ਚ ਰਾਤ ਨੂੰ ਕੀ ਖਾਓਗੇ ਪਾਰਟੀ ਤੇ?